ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਫਿਰ ਗੁਰਬਾਣੀ ਦੇ ਵਿੱਚ ਜਈਆ ਅੱਖਰ ਜਿਵੇਂ ਸਤਿਗੁਰ ਨੇ ਵਰਤਿਆ ਹੈ, ਉਸ ਜਈਆ ਅੱਖਰ ਦੇ ਭੇਦ ਨੂੰ ਸਮਝੀਏ। ਹੁਣ ਤੱਕ ਅਸੀਂ ਜਿਹੜਾ ਜਈਆ ਅੱਖਰ ਹੈ ਉਹ ਮੁਕਤਾ ਸਾਂਝਾ ਕੀਤਾ ਹੈ, ਜਿਹਦੇ ਨਾਲ ਕੋਈ ਲਗ ਮਾਤਰ ਨਹੀਂ ਲੱਗੀ ਹੋਈ ਸੀ। ਹੁਣ ਜ਼ਈਏ ਨੂੰ ਕੰਨਾ, ਇਹ ਜਿਹੜਾ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਜਦੋਂ ਜਈਏ ਨੂੰ ਕੰਨਾ ਲੱਗਦਾ ਹੈ ਤਾਂ ਈੜੀ ਸਿਹਾਰੀ ਐੜੇ ਕੰਨਾ ਇਆ, ਇਹ ਆਵਾਜ਼ ਬਣਦੀ ਹੈ। ਜ਼ਈਏ ਨੂੰ ਕੰਨਾ ਲੱਗਿਆ ਹੋਵੇ, ਐੜੇ ਨੂੰ ਕੰਨਾ ਲੱਗ ਕੇ ਆ ਦੀ ਆਵਾਜ਼ ਵੀ ਆਉਂਦੀ ਹੈ, ਤੇ ਜ਼ਈਏ ਨੂੰ ਕੰਨਾ ਲੱਗਿਆ ਹੋਵੇ, ਸਿਹਾਰੀ ਔਰ ਪਲੱਸ ਐੜੇ ਨੂੰ ਕੰਨਾ ਆ, ਇਸ ਦੀ ਆਵਾਜ਼ ਵੀ ਆਉਂਦੀ ਹੈ। ਸੋ ਇਹ ਜਿਹੜੀ ਜਾਣਕਾਰੀ ਹੈ ਬਹੁਤ ਮਿਹਨਤ ਦੇ ਨਾਲ ਇਕੱਠੀ ਕਰਕੇ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਗੁਰਬਾਣੀ ਵੀਚਾਰੀਏ YouTube ਦਾ ਜਿਹੜਾ ਇਹ ਚੈਨਲ ਹੈ, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਕਰੋ। ਸੋ ਆਓ ਜ਼ਈਆ ਅੱਖਰ, ਸਭ ਤੋਂ ਪਹਿਲਾਂ ਜ਼ਈਏ ਨੂੰ ਕੰਨਾ ਜਦੋਂ ਈੜੀ ਸਿਹਾਰੀ ਐੜੇ ਨੂੰ ਕੰਨਾ ਦੀ ਆਵਾਜ਼ ਦੇਵੇਗਾ। ਲੋਕ ਪਤੀਣੇ ਕਛੂ ਨਾ ਹੋਵੈ ਨਾਹੀ RAM ਇਆਨਾ। ਐੜਾ ਜ਼ਈਏ ਨੂੰ ਕੰਨਾ, ਨੰਨੇ ਨੂੰ ਕੰਨਾ। ਸਾਹਮਣੇ ਉਚਾਰਨ ਵੀ ਲਿਖਿਆ ਪਹਿਲੇ, ਜਿਵੇਂ ਸ਼ਬਦ ਹੈਗਾ ਐੜਾ ਜ਼ਈਏ ਨੂੰ ਕੰਨਾ, ਨੰਨੇ ਨੂੰ ਕੰਨਾ, ਫਿਰ ਉਸ ਦਾ ਉਚਾਰਨ ਜਿਹੜਾ ਹੈ, ਉਚਾਰਨ ਕਿਵੇਂ ਹੈ? ਈੜੀ ਸਿਹਾਰੀ ਐੜਾ ਲਾ ਕੇ। ਜ਼ਈਆ ਹੈ, ਈੜੀ ਸਿਹਾਰੀ ਕੰਨਾ ਤਾਂ ਲੱਗਿਆ ਹੈ, ਜ਼ਈਏ ਨੂੰ ਐੜਾ ਲਾ ਕੇ ਕੰਨਾ ਲੱਗ ਗਿਆ। ਆਇਆਨਾ ਪਾਠ ਕਰਨਾ ਹੋਵੇਗਾ ਆਇਆਨਾ। ਇਵੇਂ ਜਦੋਂ ਕਿਤੇ ਜ਼ਈਏ ਨੂੰ ਕੰਨਾ ਨਾ ਵੀ ਹੋਵੇ, ਜਿਵੇਂ ਇੱਥੇ ਲੱਗਿਆ ਹੋਇਆ ਹੈ, ਤਾਂ ਵੀ ਪਾਠ ਕੰਨਾ ਲਾ ਕੇ ਈੜੀ ਸਿਹਾਰੀ ਐੜੇ ਨੂੰ ਕੰਨਾ ਲਾ ਕੇ ਇਸ ਤਰ੍ਹਾਂ ਹੋਵੇਗਾ। ਸੋ ਅਯਾਨਾ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਹੋਰ ਬਹੁਤ ਸ਼ਬਦ ਹਨ ਜੋ ਸਕਰੀਨ ਦੇ ਉੱਤੇ ਲਿਖੇ ਹੋਏ ਨੇ। ਐੜੇ ਨੂੰ ਕੰਨਾ, ਜ਼ਈਏ ਨੂੰ ਕੰਨਾ, ਸ਼ਬਦ ਬਣਿਆ ਐੜੇ ਨੂੰ ਕੰਨਾ, ਈੜੀ ਸਿਹਾਰੀ ਐੜੇ ਨੂੰ ਕੰਨਾ, ਆਇਆ। ਉਚਾਰਨ ਹੋਵੇਗਾ ਐੜੇ ਨੂੰ ਕੰਨਾ, ਜ਼ਈਏ ਨੂੰ ਕੰਨੇ ਦਾ ਆਇਆ। ਇਵੇਂ ਦੱਦਾ ਜ਼ਈਏ ਨੂੰ ਕੰਨਾ ਲੱਲਾ, ਦੱਦਾ ਉਸੇ ਤਰ੍ਹਾਂ ਜ਼ਈਏ ਦਾ ਕੰਨਾ ਈੜੀ ਸਿਹਾਰੀ ਐੜੇ ਕੰਨਾ ਬਣ ਗਿਆ, ਨਾਲ ਲੱਲਾ, ਤੋਂ ਪਾਠ ਦਾ ਉਚਾਰਨ ਹੋਵੇਗਾ ਦਇਆਲ।
ਦੱਦੇ ਨੂੰ ਸਿਹਾਰੀ, ਖੱਖੇ ਨੂੰ ਕੰਨਾ, ਜ਼ਈਏ ਨੂੰ ਕੰਨਾ। ਜਿਹੜਾ ਜ਼ਈਏ ਨੂੰ ਕੰਨਾ ਹੈ, ਈੜੀ ਸਿਹਾਰੀ ਐੜੇ ਕੰਨਾ ਬਣ ਗਿਆ। ਦੱਦੇ ਨੂੰ ਸਿਹਾਰੀ ਤੇ ਖੱਖੇ ਨੂੰ ਕੰਨਾ ਉਸੇ ਤਰ੍ਹਾਂ ਆ ਗਿਆ। ਦੱਦੇ ਨੂੰ ਸਿਹਾਰੀ, ਖੱਖੇ ਨੂੰ ਕੰਨਾ, ਈੜੀ ਸਿਹਾਰੀ ਐੜੇ ਕੰਨਾ ਨਾਲ ਲੱਗ ਗਿਆ, ਤੋ ਸ਼ਬਦ ਹੈ ਦਿਖਾਇਆ। ਜੇ ਜ਼ਈਆ ਲੱਗਿਆ ਹੋਵੇ, ਉਚਾਰਨ ਹੋਵੇਗਾ ਦਿਖਾਇਆ। ਦੱਦੇ ਸਿਹਾਰੀ ਖੱਖੇ ਕੰਨਾ, ਜ਼ਈਏ ਨੂੰ ਕੰਨਾ, ਉਚਾਰਨ ਹੋਵੇਗਾ ਦਿਖਾਇਆ। ਇਸੇ ਤਰ੍ਹਾਂ ਭੱਬਾ ਜ਼ਈਏ ਨੂੰ ਕੰਨਾ ਨੰਨਾ, ਜਿਹੜਾ ਜ਼ਈਏ ਦੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਬਣ ਗਿਆ। ਭੱਬਾ ਈੜੀ ਸਿਹਾਰੀ ਐੜੇ ਕੰਨਾ ਨੰਨਾ ਭਿਆਨ। ਤੋ ਇਹਦਾ ਉਚਾਰਨ ਹੋਵੇਗਾ ਭੱਬਾ ਜ਼ਈਏ ਨੂੰ ਕੰਨਾ ਨੰਨਾ ਭਿਆਨ। ਆ ਹੈ ਮੰਮਾ ਜ਼ਈਏ ਨੂੰ ਕੰਨਾ, ਜਿਹੜਾ ਜ਼ਈਏ ਨੂੰ ਕੰਨਾ ਹੈ, ਮੰਮਾ ਉਸੇ ਤਰ੍ਹਾਂ ਲੱਗ ਗਿਆ, ਈੜੀ ਸਿਹਾਰੀ ਐੜੇ ਕੰਨਾ, ਮਾਇਆ। ਮਾਇਆ ਦਾ ਅਰਥ ਹੁੰਦਾ ਕਿਰਪਾ। ਪੱਪਾ ਜ਼ਈਏ ਨੂੰ ਕੰਨਾ, ਇਹਨੂੰ ਇਸ ਤਰ੍ਹਾਂ ਉਚਾਰਨ ਕਰਨਾ ਪਾਇਆ। ਪੱਪਾ ਈੜੀ ਸਿਹਾਰੀ ਐੜੇ ਕੰਨਾ, ਇਸ ਦਾ ਉਚਾਰਨ ਹੋਵੇਗਾ ਪਾਇਆ। ਇਸੇ ਤਰ੍ਹਾਂ ਮੰਮੇ ਨੂੰ ਕੰਨਾ, ਜ਼ਈਏ ਨੂੰ ਕੰਨਾ, ਜ਼ਈਏ ਨੂੰ ਕੰਨਾ ਈੜੀ ਸਿਹਾਰੀ ਐੜੇ ਕੰਨਾ ਬਣ ਗਿਆ। ਮੰਮੇ ਨੂੰ ਕੰਨਾ ਈੜੀ ਸਿਹਾਰੀ ਐੜੇ ਕੰਨਾ, ਇਹਦਾ ਮਤਲਬ ਮਾਇਆ। ਤੋ ਜੇ ਮੰਮੇ ਨੂੰ ਕੰਨਾ ਤੇ ਜ਼ਈਏ ਨੂੰ ਕੰਨਾ ਲੱਗਿਆ ਹੋਵੇ, ਉਚਾਰਨ ਹੋਵੇਗਾ ਮਾਇਆ। ਇਸੇ ਤਰ੍ਹਾਂ ਪੱਪੇ ਨੂੰ ਕੰਨਾ, ਜ਼ਈਏ ਨੂੰ ਕੰਨਾ, ਉਚਾਰਨ ਹੋਵੇਗਾ ਪਾਇਆ, ਕਿਉਂਕਿ ਜ਼ਈਏ ਦਾ ਕੰਨਾ ਈੜੀ ਸਿਹਾਰੀ ਐੜੇ ਨੂੰ ਕੰਨੇ ਦੇ ਵਿੱਚ ਬਦਲਿਆ, ਉਚਾਰਨ ਹੋ ਗਿਆ ਪਾਇਆ। ਪੱਪਾ ਜ਼ਈਏ ਨੂੰ ਕੰਨਾ ਲੱਲੇ ਸਿਹਾਰੀ, ਜਿਹੜਾ ਜ਼ਈਏ ਨੂੰ ਕੰਨਾ ਈੜੀ ਸਿਹਾਰੀ ਐੜੇ ਕੰਨਾ ਬਣ ਗਿਆ। ਪੱਪਾ ਲੱਗਿਆ ਸੀ, ਈੜੀ ਸਿਹਾਰੀ ਐੜੇ ਕੰਨਾ ਲੱਲਾ ਪਾਇਆਲ। ਸੋ ਅਸੀਂ ਦੇਖਿਆ ਕਿ ਜਦੋਂ ਜ਼ਈਏ ਦਾ ਕੰਨਾ ਈੜੀ ਸਿਹਾਰੀ ਔਰ ਐੜੇ ਦੇ ਕੰਨੇ ਦੇ ਵਿੱਚ ਬਦਲਦਾ ਤੇ ਉਸ ਦਾ ਉਚਾਰਨ ਕਿਵੇਂ ਹੋਵੇਗਾ। ਹੁਣ ਜ਼ਈਏ ਨੂੰ ਕੰਨਾ ਜਦੋਂ ਐੜੇ ਕੰਨੇ ਦੀ ਆਵਾਜ਼ ਦੇਵੇਗਾ ਆ, ਕਵ ਜਨ ਕਲਿ ਸੁਬੁੱਧੀ ਕੀਰਤ ਜਨ ਅਮਰਦਾਸ ਵਿਸਤਰੀਆ। ਬੱਬੇ ਸਿਹਾਰੀ ਸੱਸਾ ਪੈਰ ਵਿੱਚ ਤੱਤਾ, ਰਾਰੇ ਵਿਹਾਰੀ ਜ਼ਈਏ ਨੂੰ ਕੰਨਾ। ਤੋ ਜਿਹੜਾ ਬੱਬੇ ਸਿਹਾਰੀ ਸੱਸਾ ਪੈਰ ਵਿੱਚ ਤੱਤਾ ਰਾਰੇ ਵਿਹਾਰੀ ਜ਼ਈਏ ਨੂੰ ਕੰਨਾ ਹੈ, ਇਹਦਾ ਉਚਾਰਨ ਹੋਣਾ ਵਿਸਤਰੀਆ। ਬੱਬੇ ਸਿਹਾਰੀ ਸੱਸਾ ਤੱਤਾ ਰਾਰੇ ਵਿਹਾਰੀ ਐੜੇ ਕੰਨਾ, ਵਿਸਤਰੀਆ। ਇਸ ਤਰੀਕੇ ਦੇ ਨਾਲ ਇਹ ਜਿਹੜਾ ਜ਼ਈਏ ਦਾ ਕੰਨਾ ਹੈ, ਇਹ ਐੜੇ ਦੇ ਕੰਨੇ ਦੇ ਵਿੱਚ ਬਦਲ ਗਿਆ। ਹੁਣ ਅਸੀਂ ਜ਼ਈਏ ਨੂੰ ਕੰਨਾ ਜਦੋਂ ਸਿਹਾਰੀ ਪਲੱਸ ਐੜੇ ਨੂੰ ਕੰਨਾ ਵਿੱਚ ਬਦਲਦਾ ਹੈ, ਪਹਿਲੇ ਅਸੀਂ ਸਿਹਾਰੀ ਪਲੱਸ ਐੜਾ ਕੀਤਾ ਸੀ, ਹੁਣ ਐੜੇ ਨੂੰ ਵੀ ਕੰਨਾ ਨਾਲ ਲੱਗਿਆ। ਵਿਖਿਆ ਭਯੰਤ ਅੰਮ੍ਰਿਤੰ ਦ੍ਰਿਸ਼ਟਾਂ ਸਖਾ ਸਵਜਨਹ। ਵਾਵਾ ਪੈਰ ਵਿੱਚ ਲੱਗਿਆ, ਇਹਨੇ ਵੀ ਔਂਕੜ ਤੇ ਐੜੇ ਦਾ ਕੰਨਾ ਲੱਗ ਜਾਣਾ, ਇਹਦਾ ਉਚਾਰਨ ਹੋਵੇਗਾ ਸੁਅਜਨਹ। ਤੋ ਇਹ ਮੈਂ ਅੱਜ ਸਾਂਝਾ ਨਹੀਂ ਕਰਨਾ ਸੁਅਜਨਹ, ਅੱਜ ਮੈਂ ਜ਼ਈਏ ਦੀ ਗੱਲ ਕਰ ਰਿਹਾ। ਬੱਬੇ ਸਿਹਾਰੀ ਖੱਖਾ ਜ਼ਈਏ ਨੂੰ ਕੰਨਾ, ਜਈਏ ਨੂੰ ਕੰਨਾ ਐੜੇ ਵਿੱਚ ਬਦਲ ਗਿਆ, ਪਲੱਸ ਸਿਹਾਰੀ, ਖੱਖੇ ਨੂੰ ਸਿਹਾਰੀ ਆ ਗਈ, ਐੜੇ ਨੂੰ ਕੰਨਾ ਨਾਲ ਲੱਗ ਗਿਆ, ਤੋ ਬੱਬੇ ਸਿਹਾਰੀ ਖੱਖਾ ਜ਼ਈਏ ਨੂੰ ਕੰਨਾ, ਉਚਾਰਨ ਹੋਵੇਗਾ ਬਿਖਿਆ। ਤੋ ਇਸ ਦਾ ਉਚਾਰਨ ਕਰਨਾ ਹੈ ਬਿਖਿਆ, ਜਿਹਨੂੰ ਮਾਇਆ ਜਾਂ ਜ਼ਹਿਰ ਕਹਿ ਲੈਂਦੇ ਹਾਂ। ਇਵੇਂ ਐੜਾ, ਵਾਵਾ, ਲੱਲੇ ਨੂੰ ਹੋੜਾ, ਕੱਕਾ, ਪੈਰ ਵਿੱਚ ਜਈਆ, ਕੰਨਾ। ਜਿਹੜਾ ਜ਼ਈਆ ਪੈਰ ਦੇ ਵਿੱਚ ਹੈ, ਉਹਨੇ ਸਿਹਾਰੀ ਤੇ ਐੜੇ ਨੂੰ ਕੰਨੇ ਵਿੱਚ ਬਦਲਣਾ। ਕੱਕੇ ਨੂੰ ਸਿਹਾਰੀ ਲੱਗ ਗਈ, ਨਾਲ ਐੜੇ ਨੂੰ ਕੰਨਾ ਲੱਗ ਗਿਆ, ਅਵਲੋਕਿਆ। ਉਚਾਰਨ ਹੋਵੇਗਾ ਅਵਲੋਕਿਆ। ਇਸੇ ਤਰ੍ਹਾਂ ਲੱਲਾ, ਜੱਜਾ, ਜ਼ਈਏ ਨੂੰ ਕੰਨਾ। ਜਿਹੜਾ ਜਈਏ ਨੂੰ ਕੰਨਾ ਹੈ, ਇਹਨੇ ਸਿਹਾਰੀ ਤੇ ਐੜੇ ਕੰਨੇ ਵਿੱਚ ਬਦਲਣਾ। ਸਿਹਾਰੀ ਜੱਜੇ ਤੇ ਆ ਗਈ, ਐੜੇ ਨੂੰ ਕੰਨਾ, ਉਚਾਰਨ ਹੈ ਲੱਜਿਆ। ਲੱਲਾ, ਜੱਜਾ, ਜ਼ਈਏ ਨੂੰ ਕੰਨਾ, ਉਚਾਰਨ ਹੋਵੇਗਾ ਲੱਜਿਆ। ਇਸੇ ਤਰ੍ਹਾਂ ਹੀ ਸੱਸੇ ਸਿਹਾਰੀ ਖੱਖਾ, ਪੈਰ ਵਿੱਚ ਜਈਆ, ਕੰਨਾ। ਸੱਸੇ ਸਿਹਾਰੀ ਉਸੇ ਤਰ੍ਹਾਂ ਹੀ, ਖੱਖੇ ਨੂੰ ਸਿਹਾਰੀ ਲੱਗਣੀ, ਕਿਉਂਕਿ ਜਈਏ ਨੇ ਸਿਹਾਰੀ ਪਲੱਸ ਐੜੇ ਨੂੰ ਕੰਨਾ ਵਿੱਚ ਬਦਲਣਾ। ਸਿਹਾਰੀ ਖੱਖੇ ਤੇ ਆ ਗਈ ਤੇ ਜਈਏ ਦੇ ਨਾਲ ਬਣ ਗਿਆ ਐੜੇ ਨੂੰ ਕੰਨਾ, ਸਿੱਖਿਆ। ਸੋ ਇਸ ਤਰ੍ਹਾਂ ਅਸੀਂ ਜਿਹੜਾ ਇਹ ਉਚਾਰਨ ਦੇਖਿਆ ਕਿ ਜ਼ਈਏ ਦਾ ਉਚਾਰਨ ਕਿਵੇਂ ਹੁੰਦਾ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਜੇ ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਹਜੇ ਜਈਏ ਦੇ ਹੋਰ ਉਚਾਰਨ ਬਹੁਤੇ ਹਨ। ਕਦੇ ਹੋੜੇ ਵਿੱਚ ਬਦਲਦਾ ਹੈ, ਕਦੇ ਕਨੋੜਾ, ਕਦੇ ਔਂਕੜ, ਊੜੇ ਦੀ ਆਵਾਜ਼, ਕਦੇ ਐੜੇ ਦੀ ਆਵਾਜ਼, ਕਦੇ ਈੜੀ ਦੀ ਆਵਾਜ਼। ਇਹ ਸਾਰੀਆਂ ਅਸੀਂ ਹੌਲੀ ਹੌਲੀ ਜਿਹੜੀਆਂ ਸਮਝਣੀਆਂ ਹਨ। ਸੋ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਸਭਨਾਂ ਨੂੰ ਗੁਰੂ ਕੀ ਬਾਣੀ ਦੇ ਨਾਲ ਪਿਆਰ ਬਖਸ਼ਣ, ਤਾਂ ਕਿ ਅਸੀਂ ਗੁਰਬਾਣੀ ਦੇ ਇਹਨਾਂ ਭੇਦਾਂ ਨੂੰ ਔਰ ਇਹਨਾਂ ਗੁਰਬਾਣੀ ਦੇ ਉਚਾਰਨ ਸ਼ਬਦਾਂ ਨੂੰ ਸਮਝ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।